ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਸਮਾਂ ਹੋ ਗਿਆ 4:30 ਤੇ ਯਾਤਰਾ ਲਈ, ਪੈਦਲ ਯਾਤਰਾ ਲਈ ਨਿਕਲ ਰਹੇ ਹਾਂ ਤੇ ਥੋੜ੍ਹੇ ਕੁ ਕਿਲੋਮੀਟਰ ਤੱਕ ਗੱਡੀਆਂ ਜਾਣਗੀਆਂ, ਉਸ ਤੋਂ ਬਾਅਦ ਅੱਗੇ ਪੈਦਲ ਯਾਤਰਾ ਸ਼ੁਰੂ ਕਰਾਂਗੇ। ਉੱਪਰ ਦੇਖ ਰਹੇ ਹਾਂ ਪੁਲ ਤੇ ਗੱਡੀ ਜਾ ਰਹੀ ਹੈ, ਇੱਧਰੋਂ ਬਈ ਆਪਾਂ ਗੱਡੀ ਲੈ ਜਾਵਾਂਗੇ ਤੇ ਅੱਗੇ ਪੈਦਲ ਯਾਤਰਾ ਸ਼ੁਰੂ ਕਰਾਂਗੇ। ਗੱਡੀ ਕਰਾ ਕੇ ਫਿਰ ਇੱਥੋਂ ਉੱਪਰੋਂ ਚੱਲਾਂਗੇ। ਇੱਧਰੋਂ ਗੱਡੀ ਲਵਾਂਗੇ, ਦੇਖਦੇ ਹਾਂ ਕੋਈ ਤੇ ਅੱਗੇ ਤੱਕ। ਲਓ ਬੋਲੇ ਸੋ ਨਿਹਾਲ। ਗੱਡੀ ਤੇ ਪੁਲ ਕ੍ਰਾਸ ਕਰਨ ਤੋਂ ਬਾਅਦ ਅੱਗੇ 3-4 ਕਿਲੋਮੀਟਰ ਗੱਡੀ ਤੇ ਜਾਵਾਂਗੇ ਤੇ ਉਸ ਤੋਂ ਬਾਅਦ ਅੱਗੇ ਪੈਦਲ ਯਾਤਰਾ ਟਰੈਕਿੰਗ ਸ਼ੁਰੂ ਹੋਊਗੀ। ਗੋਬਿੰਦ ਘਾਟ ਤੋਂ ਲੈ ਕੇ ਗੱਡੀਆਂ 3-4 ਕਿਲੋਮੀਟਰ ਇੱਥੇ ਆ ਕੇ ਰੁਕਦੀਆਂ ਨੇ, ਯਾਤਰੀਆਂ ਨੂੰ ਉਤਾਰਦੀਆਂ ਨੇ ਤੇ ਅੱਗੇ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ ਤੇ ਆਪਾਂ ਵੀ ਕਰਾਂਗੇ ਪੈਦਲ ਯਾਤਰਾ ਸ਼ੁਰੂ ਇਸ ਤੋਂ ਬਾਅਦ। ਹੁਣ ਪੈਦਲ ਯਾਤਰਾ ਕਰ ਰਹੇ ਹਾਂ ਸ਼ੁਰੂ। ਸੰਗਤਾਂ ਹੋ ਚੁੱਕੀਆਂ ਨੇ ਰਵਾਨਾ ਯਾਤਰਾ ਲਈ। ਪੁਲ ਆ, ਪਿੰਡ ਆ ਇਹ ਛੋਟਾ ਜਿਹਾ ਇੱਕ, ਤੇ ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਆ। ਮੋਟਰਸਾਈਕਲ ਵੀਰ ਜਿਹੜੇ ਮੋਟਰਸਾਈਕਲਾਂ ਤੇ ਅੱਗੇ ਤੱਕ ਆਏ ਨੇ ਹਨਾ, ਆਪਦੇ ਸਾਧਨ ਲੈ ਕੇ, ਉਹ ਇੱਥੋਂ ਅੱਗੇ ਪੈਦਲ ਯਾਤਰਾ ਸ਼ੁਰੂ ਕਰਦੇ ਆ। ਹਜੇ ਤਾਂ ਥੋੜ੍ਹਾ ਕਿਲੋਮੀਟਰ ਹੀ ਯਾਤਰਾ ਤੈਅ ਕਰੀ ਹੈ ਤੇ ਰਸਤੇ 'ਚ ਇਦਾਂ ਇਦਾਂ ਦੀਆਂ ਛੋਟੀਆਂ ਛੋਟੀਆਂ ਦੁਕਾਨਾਂ ਖਾਣ ਪੀਣ ਨੂੰ ਮਿਲ ਜਾਂਦੀਆਂ ਨੇ। ਕਿ ਛੋਟੇ ਛੋਟੇ ਪਿੰਡ ਵੀ ਰਸਤੇ 'ਚ ਆਉਂਦੇ ਆ। ਟਰੈਕਿੰਗ ਲਈ ਸਭ ਤੋਂ ਜ਼ਰੂਰੀ ਆ ਸਪੋਰਟਸ ਬੂਟ ਤਾਂ ਹੋਣ ਜ਼ਰੂਰੀ ਗੱਲ ਆ ਕਿ ਵਧੀਆ ਬੰਦਾ ਤੁਰ ਫਿਰ ਵਧੀਆ ਲੈਂਦਾ, ਚੱਲਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਨਾ, ਤਕਲੀਫ ਨਹੀਂ ਹੁੰਦੀ। ਬਾਕੀ ਜਿਹੜੇ ਪਹਾੜੀ ਲੋਕ ਨੇ ਇੱਥੋਂ ਦੇ ਲੋਕਲ ਆ, ਇਹਨਾਂ ਦਾ ਤਾਂ ਡੇਲੀ ਦਾ ਚੱਲਣਾ ਫਿਰਨਾ ਤੇ ਉੱਦਾਂ ਦੇ ਹੀ ਆਦੀ ਹੋਏ ਵੇ ਹਨਾ। ਤੇ ਬਾਕੀ ਸੋਟੀ ਦਾ ਵੀ ਬੜਾ ਸਹਾਰਾ ਗਾ, ਨਾਲ ਲੰਘ ਰਹੀ ਆ ਨਦੀ।
ਕਿਤੇ ਨਾ ਕਿਤੇ ਲੰਮੀ ਸਿੱਧੀ ਵੱਡੀ ਚੜ੍ਹਾਈ ਆ ਜਾਂਦੀ ਆ ਤੇ ਕੇਰਾਂ ਤਾਂ ਜ਼ੋਰ ਲਵਾਉਂਦੀ ਆ ਬੰਦੇ ਦਾ ਪੂਰਾ। ਤੇ ਬਾਕੀ ਬਈ ਸਹਿਜ ਮਤੇ ਨਾਲ ਠਰਾਅ ਨਾਲ ਜਾਵੇ ਬੰਦਾ ਜਿਹੜਾ, ਹੌਲੀ ਹੌਲੀ ਕਦਮ ਪੱਟ ਕੇ ਵਧੀਆ ਰਹਿੰਦਾ। ਰਸਤੇ 'ਚ ਬਈ ਕੁਦਰਤ ਦਾ ਨਜ਼ਾਰਾ ਵੀ ਦਿਖਾਵਾਂਗੇ ਤੇ ਸੋਹਣੀਆਂ ਸੋਹਣੀਆਂ ਘਾਟੀਆਂ ਦਿਖਾਉਂਦੇ ਜਾਵਾਂਗੇ। ਆ ਜਿਹੜੀਆਂ ਪੌੜੀਆਂ ਰਾਹ 'ਚ ਆਉਂਦੀਆਂ ਨੇ, ਕਈ ਸੰਗਤਾਂ ਤਾਂ ਵਧੀਆ ਟਿਕਾਅ ਨਾਲ ਚੱਲੀ ਜਾਂਦੀਆਂ ਤਾਂ ਵਧੀਆ ਰਹਿੰਦੇ ਆ, ਤੇ ਤੁਰਦੇ ਸਮੇਂ ਜਿਹੜੇ ਜ਼ਿਆਦਾ ਜ਼ੋਰ ਲਾ ਕੇ ਸਰੀਰ ਦੀ ਜ਼ੋਰ ਅਜ਼ਮਾਇਸ਼ ਕਰਦੇ ਆ ਹਨਾ, ਉਹ ਛੇਤੀ ਥੱਕ ਜਾਂਦੇ ਆ। ਆਪਾਂ ਤਾਂ ਵੀਰੋ ਇਹੀ ਕਹਾਂਗੇ ਕਿ ਠਹਿਰਾਅ ਨਾਲ, ਹੌਲ ਹੰਗਾਰੇ ਨਾਲ ਤੁਰੋ ਹਨਾ, ਤਾਂ ਜ਼ੋਰ ਅਜ਼ਮਾਇਸ਼ ਕਰਨ ਦਾ ਕੋਈ ਫਾਇਦਾ ਨਹੀਂ ਬਈ, ਹੌਲੀ ਹੌਲੀ ਲਾਂਘਾ ਪੱਟਦੇ ਜਾਓ। ਰਾਹ ਵਿੱਚ ਜਿੰਨੇ ਵੀ ਕੁਦਰਤ ਦੇ ਅਨੋਖੇ ਨਜ਼ਾਰੇ ਆਉਣਗੇ, ਉਹ ਦਿਖਾਉਂਦੇ ਜਾਵਾਂਗੇ। ਉਹ ਨਦੀ ਲੰਘ ਰਹੀ ਹੈ ਨਾਲ ਦੀ। ਰਸਤੇ 'ਚ ਬੈਠਣ ਨੂੰ ਇਦਾਂ ਥਾਂ ਥਾਂ ਜਗ੍ਹਾ ਬਣੀਆਂ ਹੋਈਆਂ, ਕੁਰਸੀਆਂ ਵੀ ਲੱਗੀਆਂ ਹੋਈਆਂ। ਦੇਖਿਆ ਜਾਵੇ ਤਾਂ ਟਰੱਸਟ ਵੱਲੋਂ ਯਾਤਰੀਆਂ ਲਈ ਹੈ ਨਾ ਪੂਰਾ ਪ੍ਰਬੰਧ ਕੀਤਾ ਗਿਆ ਹੈਗਾ। ਥੱਲੇ ਵੀ ਕਮਰਿਆਂ ਦਾ ਪ੍ਰਬੰਧ ਆ, ਹਾਲ ਦਾ ਪ੍ਰਬੰਧ ਆ, ਤੇ ਉੱਪਰ ਤੱਕ ਵੀ ਬੈਠਣ ਨੂੰ ਯਾਤਰੀਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਰਾਹ 'ਚ, ਵਧੀਆ ਪ੍ਰਬੰਧ ਕੀਤੇ ਗਏ ਆ। ਕੁਦਰਤ ਬਾ ਕਮਾਲ ਆ ਤੇ ਇਹ ਚੀਜ਼ਾਂ ਹਨਾ ਪਹਾੜਾਂ 'ਚ ਦੇਖ ਕੇ ਚੰਗੀਆਂ ਵੀ ਲੱਗਦੀਆਂ ਨੇ। ਰਸਤੇ 'ਚ ਬਈ ਉਤਰਾਅ ਚੜ੍ਹਾਅ ਬੜਾ ਗਾ, ਕਈ ਥਾਵਾਂ ਤੇ ਚੜ੍ਹਾਈ ਬਹੁਤ ਆ। ਆਪਾਂ ਫੇਰ ਇਹੀ ਗੱਲ ਕਹਿੰਦੇ ਕਿ ਬਈ ਇੱਕ ਤਾਂ ਸੋਟੀ ਦਾ ਸਹਾਰਾ ਬਹੁਤ ਆ ਤੇ ਦੂਸਰਾ ਸਪੋਰਟਸ ਬੂਟ ਹੋਣ ਤਾਂ ਵਧੀਆ ਬਈ, ਤੁਰਨਾ ਬੜਾ ਸੌਖਾ ਹੋ ਜਾਂਦਾ ਵੀ ਤੁਰਨ 'ਚ ਕੋਈ ਦਿੱਕਤ ਨਹੀਂ ਆਉਂਦੀ। ਨੇ ਪੈਰ ਪੂਰ ਦੀ ਮੋਚ ਮੂਚ ਆਉਣ ਤੋਂ ਵੀ ਬੜਾ ਬਚਾਅ ਰਹਿੰਦਾ ਬਈ, ਕਿਉਂਕਿ ਪੱਥਰ ਨੇ, ਕਈ ਥਾਵਾਂ ਤੇ ਤਾਂ ਪੱਧਰਾ ਏਰੀਆ ਆ ਜਾਂਦਾ, ਕਈ ਥਾਵਾਂ ਤੇ ਜ਼ਿਆਦਾ ਰਾਹ ਔਖਾ ਹੁੰਦਾ। ਆਹ ਜਿਹੜੀ ਗ੍ਰਿਲਿੰਗ ਕਰੀ ਵੀ ਆ ਰਾਹ ਸਾਈਡ ਤੇ, ਵਧੀਆ ਚੀਜ਼ ਬਣੀ ਹੋਈ ਹੈ ਹਨਾ, ਕਿ ਸਹਾਰੇ ਨਾਲ ਬੰਦਾ ਤੁਰਿਆ ਜਾਂਦਾ। ਫਰੰਟ ਲਾਉਂਦੇ ਆ। ਆਓ ਦਿਓਲ ਸਾਹਿਬ ਜੀ, ਰਾਹ 'ਚ।
ਲੈ ਲਿਆ ਕੰਮ ਆਪਾਂ ਤਾਂ, 1 ਕਿਲੋਮੀਟਰ ਲੰਘੇ।
ਹਾਂ, ਕਿਲੋਮੀਟਰਾਂ ਨੂੰ ਕੱਢਤਾ ਬਈ। ਤੇ ਬਾਕੀ ਚਲੋ ਚੱਲ, ਮੈਂ ਪਹਿਲਾਂ ਉਹੀ ਗੱਲ ਕਰਕੇ ਹਟਿਆ ਚਲੋ ਕਿ ਬੰਦਾ ਜਿੰਨਾ ਹੌਲੀ ਟਿਕਾਣਾ ਜਾਊ, ਵਧੀਆ ਰਹੂਗਾ।
ਹਾਂ,
ਹਾਂ।
ਕੱਛੂ ਕੁੰਮੇ ਵਾਲੀ ਢੁੱਕ ਇੱਥੇ ਪਤਾ ਲੱਗਦਾ।
ਹਾਂ, ਸੁਖਪਾਲ ਕਹਿੰਦਾ ਕਿ ਕੱਛੂ ਕੁੰਮੇ ਵਾਲੀ ਜਿਹੜੀ ਗੱਲ ਆ ਹਨਾ, ਕਿ ਚਾਲ ਆ, ਉਹ ਇੱਥੇ ਢੁਕਦੀ ਆ ਕਿ ਬੰਦਾ ਹੌਲੀ ਠਹਿਰਾਣਾ ਜਾਊਗਾ, ਵਧੀਆ ਰਹੂਗਾ।
ਉਹ ਇੱਥੇ ਢੁਕਦੀ ਆ।
ਚਲ ਹੁਣ ਆਪਾਂ ਕੱਢ ਕੇ 4-5 ਕਿਲੋਮੀਟਰ, ਚਲੋ ਰਸਤੇ 'ਚ ਸਟੇ ਕਰਾਂਗੇ।
ਕਰ ਲਓ ਬਾਈ ਜੀ। ਸਿੰਗਲ ਘੋੜਾ ਹੈ।
ਭਰਾ ਕਹਿੰਦਾ ਘੋੜਾ ਕਰ ਲਓ ਬਾਈ, ਬਸ ਜਾਵਾਂਗੇ, ਤੁਰ ਕੇ ਜਾਵਾਂਗੇ।
ਜੀ, ਜੀ, ਜੀ।
ਹਾਂ, ਬਾਈ ਕਹਿੰਦਾ ਘੋੜਾ ਲੈ ਜਾਓ।
ਘੋੜਾ ਕਰ ਲਓ।
ਪਰ ਬਾਈ ਨੂੰ ਆਖਿਆ ਕਿ ਬਾਬਾ ਮਿਹਰ ਕਰੇ, ਤਾਕਤ ਬਖਸ਼ੇ ਤੇ ਤੁਰ ਕੇ ਜਾਵਾਂਗੇ। ਇਹਨਾਂ ਦੇ ਸਾਈਨ ਵੀ ਲਾਏ ਹੋਏ ਆ ਕਿ ਚੜ੍ਹਾਈ ਆ ਜਿਹੜੀ ਪੂਰੀ।
ਅੱਗੇ ਚੜ੍ਹਾਈ ਆ ਜਿਹੜੀ। ਥੋੜਾ ਜਿਹਾ ਵਜ਼ਨ ਕਰਨਾ ਲੱਗਦਾ ਹਨਾ।
ਹਾਂ, ਅੱਗੇ ਮੋਢਿਆਂ 'ਚ, ਕਿਉਂਕਿ ਸਮਾਨ ਤਾਂ ਕੀ ਜਿਹੜਾ ਮੇਨ ਉਹ ਤਾਂ ਲੈ ਕੇ ਜਾਣਾ ਪੈਂਦਾ, ਬਾਕੀ ਤਾਂ ਜਮ੍ਹਾਂ ਕਰਾਇਆ ਹੋਇਆ।
ਪਾਣੀ ਦੀ ਬੋਤਲ ਵੀ ਭਾਰੀ ਲੱਗਦੀ।
ਹਾਂ, ਤੇ ਬਾਕੀ ਬੰਦਾ ਸਟੇ ਕਰਦਾ ਜਾਵੇ, ਰੁਕਦਾ ਜਾਵੇ, ਦਮ ਲੈਂਦਾ, ਵਧੀਆ ਰਹਿੰਦਾ। ਉੱਪਰ ਬਣੇ ਹੋਏ ਜਿੰਨੇ ਵੀ ਘਰ ਨੇ ਜਾਂ ਰਿਹਾਇਸ਼ ਆ ਲੋਕਾਂ ਦੀ, ਪਹਾੜੀ ਲੋਕਾਂ ਦੀ, ਤੇ ਦੁਕਾਨਾਂ ਨੇ ਬਣੀਆਂ ਹੋਈਆਂ, ਉਹ ਆਪਣਾ ਸਮਾਨ ਢੋਂਦੇ ਆ ਤੇ ਤਾਂ ਹੀ ਉੱਪਰ ਜਾ ਕੇ ਰੇਟ ਦੁੱਗਣਾ ਹੋ ਜਾਂਦਾ। ਸੰਗਤਾਂ ਹੌਲੀ ਹੌਲੀ ਚਾਲੇ ਪਾਉਂਦੀਆਂ ਹੋਈਆਂ। ਸਾਡੇ ਬਾਪੂ ਹੋਰੀਂ ਵੀ ਬਜ਼ੁਰਗ ਚੜ੍ਹ ਰਹੇ ਨੇ।
ਹਾਂਜੀ ਵਾਹਿਗੁਰੂ ਜੀ।
ਹੋਰ ਵਾਹਿਗੁਰੂ ਜੀ, ਵਧੀਆ ਹੋ ਗਈ ਯਾਤਰਾ? ਬਹੁਤ ਵਧੀਆ ਜੀ। ਚਲੋ ਵਧੀਆ ਵਾਹਿਗੁਰੂ ਜੀ। ਜਿਹੜੀਆਂ ਸੰਗਤਾਂ ਨੇ ਦਰਸ਼ਨ ਮੇਲੇ ਕਰ ਲਏ ਤੇ ਵਾਪਸੀ ਕਰ ਰਹੀਆਂ ਨੇ। ਛੋਟੇ ਛੋਟੇ ਬੱਚੇ ਯਾਤਰਾ ਕਰ ਰਹੇ ਨੇ ਤੇ ਚੜ੍ਹਾਈ ਵੀ ਬੜੀ ਲੰਮੀ ਹੈ। ਸੰਗਤਾਂ ਹੌਲੀ ਹੌਲੀ ਚੜ੍ਹ ਰਹੀਆਂ ਨੇ। ਆ ਗਏ, ਆ ਗਏ, ਪਰੇ ਉੱਪਰ ਹੀ ਆਉਂਦੇ ਆ।
ਦਰਸ਼ਨ ਮੇਲੇ ਕਰਕੇ ਵਾਪਸ ਹੋ। ਵਧੀਆ ਹੋਏ ਦਰਸ਼ਨ ਵੀਰੇ?
ਹਾਂਜੀ, ਹਾਂਜੀ।
ਵਧੀਆ ਹੋਏ ਪੁੱਤ ਦਰਸ਼ਨ? ਬਹੁਤ ਵਧੀਆ। ਬੱਚੇ ਵੀ ਆ ਰਹੇ ਨੇ ਮੱਥਾ ਟੇਕ ਕੇ। ਬਾਬਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ ਹਨਾ, ਨਹੀਂ ਦਰਸ਼ਨ ਮੇਲੇ ਕਰਾਵੇ, ਯਾਤਰਾ ਸਫਲ ਕਰੇ। ਤੇ ਕੁੱਲ ਮਿਲਾ ਕੇ ਕਿੰਨੇ ਕਿਲੋਮੀਟਰ ਕੱਢ ਕੇ ਆਵਾਂਗੇ ਬਈ ਆਪਾਂ?
ਆਪਾਂ ਯਾਰ 7 ਰਹਿ ਗਿਆ ਪਿੱਛੇ।
ਹਾਂ, ਪਿੱਛੇ ਘੱਗਰੀਆਂ ਰਹਿ ਗਿਆ 7 ਕਿਲੋਮੀਟਰ।
ਬਹੁਤ ਛੇਤੀ ਖਿੱਚਦਾ ਯਾਰ। ਹਨਾ, ਕਿੰਨੇ ਵਜੇ ਤੁਰੇ ਸੀ ਆਪਾਂ? 5 ਵਜੇ, 6:30 ਹੋਏ ਆ।
ਹਾਂ, 6:30 ਵਜੇ ਉਹ ਤੀਜੀ ਵਾਲਾ।
ਡੇਢ ਘੰਟੇ ਦੇ ਵਿੱਚ ਆਪਾਂ ਸਫ਼ਰ ਕਿੰਨਾ ਕੱਢਦਾ? 7 ਕਿਲੋਮੀਟਰ ਰਹਿ ਗਿਆ ਜੋ।
ਹਾਂ, 7 ਕਿਲੋਮੀਟਰ ਰਹਿ ਗਿਆ ਘੱਗਰੀਆ ਤੇ 13 ਕਿਲੋਮੀਟਰ ਸ੍ਰੀ ਹੇਮਕੁੰਟ ਸਾਹਿਬ ਰਹਿ ਗਿਆ।
ਹੇਮਕੁੰਟ ਸਾਹਿਬ ਆਪਾਂ 7 ਕਿਲੋਮੀਟਰ ਜਾਣਾ, ਘੱਗਰੀਆ ਜਾਣਾ ਆਪਾਂ।
ਹਾਂ, ਤੇ ਚਲੋ ਬਾਬਾ ਮਿਹਰ ਕਰੇ, ਸਭ ਦੀ ਯਾਤਰਾ ਸਫਲ ਕਰੇ।
ਹਾਂ,
ਵਧੀਆ ਹੋਵੇ ਦਰਸ਼ਨ ਜੀ?
ਹਾਂਜੀ, ਬਹੁਤ ਵਧੀਆ।
ਵਧੀਆ ਜੀ, ਬਾਬਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਸੰਗਤਾਂ ਸਵੇਰ ਜਲਦੀ ਦੀਆਂ ਤੁਰੀਆਂ ਹੋਈਆਂ ਨੇ ਗੋਬਿੰਦ ਧਾਮ ਤੋਂ। ਕਈ ਥਾਵਾਂ ਤੇ ਚੜ੍ਹਾਈ ਬੜੀ ਸਿੱਧੀ ਆ ਜਾਂਦੀ ਹੈ ਤੇ ਚੜ੍ਹਨਾ ਬੜਾ ਮੁਸ਼ਕਲ ਹੋ ਜਾਂਦਾ। ਕੁੱਲ ਮਿਲਾ ਕੇ ਖਾਸਾ ਸਫ਼ਰ ਤੈਅ ਕਰ ਚੁੱਕੇ ਆ ਤੇ ਅੱਗੇ ਸਵੇਰ ਦੀ ਕੱਲ ਚਾਹ ਪੀ ਕੇ ਗੁਰੂ ਘਰੋਂ ਯਾਤਰਾ ਕਰੀ ਸ਼ੁਰੂ ਹੋਣ ਅੱਗੇ।
ਕੱਢ ਹੀ ਹੋਣਾ 5-6 ਕਿਲੋਮੀਟਰ ਤਾਂ ਹੈ।
ਹਾਂ, ਤਕਰੀਬਨ 5-6 ਕਿਲੋਮੀਟਰ ਦੇ ਨੇੜੇ ਤੇੜੇ ਅਸੀਂ ਹਾਂ ਕੱਢਤੇ ਹੋਣਗੇ।
ਉਹਦਾ ਵੱਧਣਾ। ਹਾਂ, ਬਸ ਇੰਨਾ ਕੁ ਹੋਊ ਆਈਡੀਆ ਯਾਰ।
ਤੇ ਬਾਕੀ ਅੱਗੇ ਭੁੱਖ ਵੀ ਲੱਗੇ। ਤੇ ਟਾਈਮ ਕਿੰਨਾ ਹੋ ਗਿਆ ਬਈ?
ਟਾਈਮ 7 ਵਜੇ 10 ਮਿੰਟ ਪਏ।
ਹਾਂ, ਤੇ 5 ਕੁ ਦੇ ਨੇੜੇ ਤੇੜੇ ਤੁਰੇ ਆ ਨਾ।
5 ਵਜੇ ਸਹੀ ਗੱਡੀ ਚਲਾਈ।
ਹਾਂ, 5 ਵਜੇ ਤੁਰੇ ਆ ਤੇ 7 ਦਾ ਟਾਈਮ ਆ ਤੇ ਵਧੀਆ ਸਫ਼ਰ ਕੱਢਤਾ ਅਸੀਂ। ਵਾਪਸੀ ਕਰਦੀਆਂ ਹੋਈਆਂ ਸੰਗਤਾਂ ਮੱਥਾ ਟੇਕ ਕੇ ਸਾਡੇ ਬਜ਼ੁਰਗ।
ਮੇਰਾ 55 ਦਾ ਜਨਮ ਆ।
ਜਗ੍ਹਾ ਜਗ੍ਹਾ ਬਈ ਆ ਪਾਣੀ ਦੀਆਂ ਟੂਟੀਆਂ ਵੀ ਲੱਗੀਆਂ ਹੋਈਆਂ ਨੇ, ਪ੍ਰਬੰਧ ਆ ਵਧੀਆ। ਤੇ ਦੇਖਿਆ ਜਾਵੇ ਆ ਬੈਠਣ ਨੂੰ ਸੰਗਤਾਂ ਦੇ ਕੁਰਸੀਆਂ ਵਗੈਰਾ ਲੱਗੀਆਂ ਹੋਈਆਂ ਨੇ। ਰਸਤੇ 'ਚ ਰੁਕ ਰੁਕ ਆਉਂਦੀ ਹੈ ਜਿਹੜੀ ਸੰਗਤ ਨਾ ਦਮ ਲੈ ਲੈ। ਤੇ ਹੇਮਕੁੰਟ ਸਾਹਿਬ ਟਰਸਟ ਵੱਲੋਂ ਵਧੀਆ ਪ੍ਰਬੰਧ ਕੀਤੇ ਪਏ ਹਨ ਜਗ੍ਹਾ ਜਗ੍ਹਾ, ਸੰਗਤਾਂ ਨੂੰ ਚੜ੍ਹਾਈ ਚੜ੍ਹਨਾ ਕੋਈ ਤਕਲੀਫ ਦਿੱਕਤ ਨਾ ਆਵੇ। ਬਾਈ ਹੋਰੀ ਦਰਸ਼ਨ ਮੇਲੇ ਕਰਕੇ ਆਏ ਆ। ਵਧੀਆ ਹੋ ਗਈ ਵੀਰੇ ਯਾਤਰਾ? ਸਭ ਵਧੀਆ ਵੀਰੇ। ਭਰਾ ਹੋਰੀ ਦਰਸ਼ਨ ਕਰਕੇ ਆਏ ਆ, ਵਾਪਸੀ ਕਰ ਰਹੇ ਨੇ। ਕੁਦਰਤ ਦੇ ਨਜ਼ਾਰੇ ਆ ਜਿਹੜੇ ਅਨੋਖੇ, ਕਿਤੇ ਕਿਤੇ ਧੁੱਪ ਆ ਹਨਾ, ਕਿਤੇ ਕਿਤੇ ਛਾਂ ਗੀ। ਤੇ ਵਧੀਆ ਹੋ ਗਈ ਯਾਤਰਾ ਭਰਾ?
ਵਾਹਿਗੁਰੂ ਦੀ ਕਿਰਪਾ ਹੋ ਗਈ।
ਤੇ ਕਿਉਂਕਿ ਸੰਗਤਾਂ ਉਧਰੋਂ ਵੀ ਵਾਪਸੀ ਵੇਲੇ ਗੋਬਿੰਦ ਧਾਮ ਤੋਂ ਸਵੇਰੇ ਜਲਦੀ ਤੁਰਦੀਆਂ ਨੇ, 4, 4:30 ਵਜੇ ਤੁਰ ਪੈਂਦੀਆਂ ਨੇ, ਫੇਰ ਹੀ ਥੱਲੇ ਗੋਬਿੰਦ ਘਾਟ ਤੱਕ ਵਾਪਸੀ ਹੁੰਦੀ ਆ। ਤੇ ਇੱਧਰੋਂ ਗੋਬਿੰਦ ਘਾਟ ਤੋਂ ਵੀ ਚੱਲਣ ਵਾਲੀ ਸੰਗਤ ਮੱਥਾ ਟੇਕਣ ਲਈ ਤੇ ਸਵੇਰੇ ਜਲਦੀ ਨਿਕਲਦੀ ਆ, 4-5 ਵਜੇ, ਕਿਉਂਕਿ ਜਿੰਨਾ ਜਲਦੀ ਬੰਦਾ ਯਾਤਰਾ ਲਈ ਰਵਾਨਾ ਹੋ ਜਾਂਦਾ, ਪੈਦਲ ਯਾਤਰਾ ਲਈ ਟਾਈਮ ਲੱਗ ਜਾਂਦਾ। ਤੇ ਓਨਾ ਹੀ ਇੱਧਰ ਹੈਲੀਕਾਪਟਰ ਤੇ ਵੀ ਸੰਗਤਾਂ ਜਿਹੜੀਆਂ ਗੋਬਿੰਦ ਧਾਮ ਤਿੱਕਰ ਜਾਂਦੀਆਂ ਨੇ, ਕਿਉਂਕਿ ਹੈਲੀਕਾਪਟਰ ਆ ਜਿਹੜਾ ਗੋਬਿੰਦ ਧਾਮ ਤਿੱਕਰ ਯਾਤਰੀਆਂ ਨੂੰ ਲੈ ਜਾਂਦਾ ਗਾ। ਇੱਕ ਪਰ ਪਰਸਨ ਦਾ 3500 ਰੁਪਈਆ ਕੁਛ ਕਹਿ ਰਹੇ ਆ। ਤੇ ਜੀ ਵਾਹਿਗੁਰੂ। ਹੋਰ ਬਾਪੂ, ਵਧੀਆ ਹੋ ਗਈ ਯਾਤਰਾ ਜੀ? ਵਧੀਆ ਰਹੀ ਜੀ? ਚਲੋ ਵਧੀਆ ਬਾਪੂ, ਤੇ ਕਿੱਦਾਂ, ਕੋਈ ਤਕਲੀਫ ਮੁਸ਼ਕਲ ਤਾਂ ਨਹੀਂ ਰਾਹ 'ਚ ਜੀ?
ਨਾ ਜੀ, ਕੋਈ।
ਹੋਰ ਵਧੀਆ ਹੋ ਗਏ ਦਰਸ਼ਨ ਵੀਰੇ? ਚਲੋ ਵਧੀਆ ਵੀਰੇ, ਵਧੀਆ ਚਲੋ। ਤੇ ਅੱਗੇ ਮੈਡੀਕਲ ਕੈਂਪ ਲੱਗਿਆ ਹੋਇਆ ਤੇ ਜਿੱਦਾਂ ਪਹਿਲਾਂ ਦੱਸਿਆ ਕਿ ਰਸਤੇ 'ਚ ਬਈ ਜਗ੍ਹਾ ਜਗ੍ਹਾ ਹੋਟਲ ਬਣੇ ਹੋਏ ਹਨ, ਖਾਣ ਪੀਣ ਨੂੰ ਕੁਝ ਵੀ ਬੰਦੇ ਨੂੰ ਲੋੜ ਪੈਂਦੀ ਆ। ਤੇ ਹੁਣ ਹਾਂ, ਚਾਹ ਪੀਵਾਂਗੇ ਬਈ। ਕਿੰਨੀ ਵਧੀਆ ਚੀਜ਼ ਲਾਈ ਹੋਈ ਆ, ਦੇਖਿਆ ਜਾਵੇ ਪਾਣੀ ਵਾਲੀ, ਵਾਟਰ ਕੂਲਰ ਵਗੈਰਾ। ਤੇ ਰਸਤੇ 'ਚ ਮੈਡੀਕਲ ਕੈਂਪ ਤੇ ਮਸਾਜ ਹੋ ਰਹੀ ਆ। ਸ੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਵੱਲੋਂ ਸੇਵਾ ਲੱਗੀ ਹੋਈ ਆ ਮਸਾਜ ਦੀ। ਆਹ ਪੁਲ ਨਵਾਂ ਬਣਾਇਆ ਗਿਆ ਰਸਤੇ 'ਚ, ਤੇ ਪਹਿਲਾਂ ਥੱਲੇ ਆਹ ਪੁਲ ਪੁਰਾਣਾ ਪੁਲ ਸੀ, ਸੰਗਤ ਥੱਲੇ ਦੀ ਜਾਂਦੀ ਹੁੰਦੀ ਸੀ, ਤੇ ਹੁਣ ਇਹ ਨਵਾਂ ਪੁਲ ਬਣਿਆ ਹੋਇਆ, ਲੱਗਦਾ ਪਿਛਲੇ ਸਾਲ ਤੋਂ ਚਾਲੂ ਕਰ ਦਿੱਤਾ ਗਿਆ। ਨਵਾਂ ਪੁਲ ਬਣਿਆ ਬਈ, ਇੱਕ ਥੱਲੇ ਦੀ ਰਸਤਾ ਬਣਿਆ ਹੋਇਆ, ਉਹ ਸੰਗਤ ਜਾ ਰਹੀ ਆ। ਤੇ ਉੱਪਰ ਦੀ ਰਸਤਾ ਤਾਂ ਉਧਰਲੀ ਸਾਈਡ ਨੂੰ ਜਾਣਾ ਆਪਾਂ, ਜਿੱਧਰੋਂ ਸੰਗਤ ਆ ਰਹੀ ਆ। ਪੁਲ ਕ੍ਰੋਸ ਕਰਨ ਤੋਂ ਬਾਅਦ ਗੋਬਿੰਦ ਧਾਮ ਤੱਕ ਥੋੜ੍ਹਾ ਹੀ ਰਸਤਾ ਰਹਿ ਜਾਂਦਾ। ਇੱਥੋਂ ਵੀ ਬਰਫ਼ ਵਾਲੀਆਂ ਪਹਾੜੀਆਂ ਥੋੜ੍ਹੀਆਂ ਥੋੜ੍ਹੀਆਂ ਦਿਖਣ ਲੱਗ ਜਾਂਦੀਆਂ। ਤੇ ਬਾਕੀ ਜਿਹੜੀ ਮੇਨ ਚੜ੍ਹਾਈ ਆ, ਉਹ ਕੱਲ੍ਹ ਨੂੰ ਸ਼ੁਰੂ ਕਰਾਂਗੇ। ਗੋਬਿੰਦ ਧਾਮ ਜਾ ਕੇ ਆਪਾਂ ਰੈਸਟ ਕਰਾਂਗੇ। ਸੰਗਤ ਬਹੁਤ ਆ ਰਹੀ ਹੈ ਵਾਪਸ ਮੱਥਾ ਟੇਕ ਕੇ। ਉਹ ਵਾਲਾ ਪੁਲ ਕ੍ਰੋਸ ਕਰਕੇ ਆਏ ਆ ਬਈ ਆਪਾਂ, ਤੇ ਦੇਖੋ ਕੁਦਰਤ ਦਾ ਨਜ਼ਾਰਾ। ਤਾਂ ਥੋੜ੍ਹੀਆਂ ਥੋੜ੍ਹੀਆਂ ਬਰਫੀਲੀਆਂ ਚੋਟੀਆਂ ਦਿਖਾਈ ਦੇਣ ਲੱਗ ਗਈਆਂ ਤੇ ਇੱਧਰ ਆਪਾਂ ਅੱਗੇ ਵਧਣਾ ਗੋਬਿੰਦ ਧਾਮ ਤੱਕ। ਹੋਰ ਮਾਤਾ, ਵਧੀਆ ਹੋ ਗਏ ਦਰਸ਼ਨ ਜੀ?
ਬਹੁਤ ਵਧੀਆ ਹੋ ਗਏ।
ਚਲੋ ਵਧੀਆ ਮਾਤਾ। ਸਾਡੇ ਬਜ਼ੁਰਗ ਮਾਤਾਵਾਂ, ਬਾਪੂ ਹੋਰੀਂ ਕਰਕੇ ਯਾਤਰਾ ਵਾਪਸੀ ਕਰ ਰਹੇ ਨੇ ਥੱਲੇ ਨੂੰ ਗੋਬਿੰਦ ਘਾਟ ਤੱਕ। ਭਰਾ ਸੁਖਪਾਲ ਆਪਣੇ ਕੈਮਰੇ 'ਚ ਯਾਤਰਾ ਦੀਆਂ ਤਸਵੀਰਾਂ ਕੈਚ ਕਰਦਾ ਹੋਇਆ। ਜੇ ਦੇਖਿਆ ਜਾਵੇ ਤਾਂ ਬਈ ਸਿੱਖ ਧਰਮ ਦੀ ਅਸਲੀ ਪੈਦਲ ਯਾਤਰਾ ਜਿਹੜੀ ਸ੍ਰੀ ਹੇਮਕੁੰਟ ਸਾਹਿਬ ਹੀ ਆ। ਤੇ ਕਿੰਨੇ ਹੀ ਸ਼ਰਧਾਲੂ ਵੀਰ ਆ ਜਿਹੜੇ ਯਾਤਰਾ ਕਰਕੇ ਵਾਪਸੀ ਕਰ ਰਹੇ ਨੇ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਨੂੰ। ਤੇ ਉਨੀ ਹੀ ਸੰਗਤ ਉੱਪਰ ਵੱਲ ਗੋਬਿੰਦ ਧਾਮ ਵੱਲ ਜਾ ਰਹੀ ਹੈ ਯਾਤਰਾ ਕਰਨ। ਪਹਾੜੀ ਤੇ ਉੱਚਾ ਨੀਵਾਂ ਰਸਤਾ। ਘੰਟਾ ਕੁ ਹੋਰ ਲੱਗਣਾ ਤੇ ਆਪਾਂ ਗੋਬਿੰਦ ਧਾਮ ਪਹੁੰਚ ਜਾਵਾਂਗੇ। ਇਧਰ ਨਾਲ ਵਗਦੀ ਹੋਈ ਨਦੀ ਤੇ ਉੱਪਰ ਪਹਾੜੀ ਦੀਆਂ ਚੋਟੀਆਂ, ਬਰਫ਼ ਥੋੜ੍ਹੀ ਥੋੜ੍ਹੀ ਦਿਖ ਰਹੀ ਆ। ਦੂਰੋਂ ਆਉਂਦੀਆਂ ਹੋਈਆਂ ਦਿਖਦੀਆਂ ਸੰਗਤਾਂ ਵਾਪਸੀ ਕਰ ਰਹੀਆਂ ਨੇ ਗੋਬਿੰਦ ਘਾਟ ਤੱਕਰ। ਵੈਸੇ ਤੁਰਦੇ ਹੋਇਆਂ ਨੂੰ ਤਾਂ ਗਰਮੀ ਲੱਗਦੀ ਆ ਤੇ ਟੈਂਪਰੇਚਰ ਦੇਖਿਆ ਜਾਵੇ ਤਾਂ ਠੰਡ ਬਹੁਤ ਜ਼ਿਆਦਾ ਹੈਗੀ ਤੇ ਅੱਗੇ ਜਾ ਕੇ ਤਾਂ ਠੰਡ ਹੋਰ ਵੱਧ ਜਾਣੀ ਆ। ਗੋਬਿੰਦ ਧਾਮ ਤਾਂ ਰਾਤ ਨੂੰ ਤਾਂ ਠੰਡ ਜ਼ਿਆਦਾ ਹੀ ਹੋ ਜਾਂਦੀ ਆ। ਉੱਚੀਆਂ ਉੱਚੀਆਂ ਚੋਟੀਆਂ ਪਹਾੜ ਦੀਆਂ ਤੇ ਕੁਦਰਤ ਦਾ ਨਜ਼ਾਰਾ। ਬਾਕੀ ਕੁਦਰਤ ਦੇ ਰੰਗ ਅੱਗੇ ਸ੍ਰੀ ਹੇਮਕੁੰਟ ਸਾਹਿਬ ਨੂੰ ਜਾਂਦੇ ਮੇਨ ਜਿਹੜੀ ਚੜ੍ਹਾਈ ਹੋਈ 6 ਕਿਲੋਮੀਟਰ, ਉਹ ਵੀ ਨਜ਼ਾਰੇ ਦਿਖਾਵਾਂਗੇ ਕੁਦਰਤ ਦੇ। ਸਾਡੇ ਨਾਲ ਦੀ ਸੰਗਤ ਵੀ ਪਹੁੰਚ ਚੁੱਕੀ ਆ ਤੇ ਯਾਤਰਾ ਦੇ ਫੋਟੋ ਸ਼ੂਟ ਹੋ ਰਿਹਾ ਹੈਗਾ ਯਾਦਗਾਰੀ।
ਚੱਲੀਏ ਜੀ ਅੱਗੇ? ਚਲੋ ਵੀ ਸੰਗਤ। ਹੈਲੀਕਾਪਟਰ ਕਿੰਨੇ ਗੇੜੇ ਦੇ ਗਿਆ ਹੁਣ ਆਪਣੇ ਹਾਂ, ਤੇ ਬਾਬਾ ਮਿਹਰ ਕਰੇ, ਆਪਾਂ ਵੀ ਹੌਲੀ ਹੌਲੀ ਪਹੁੰਚ ਜਾਣਾ।
13ਵਾਂ 14ਵਾਂ ਗੇੜਾ। ਇਹ ਤਾਂ ਐਂ ਫਿਰਦਾ ਹੋਵੇ ਜਿਵੇਂ ਬਰਨਾਲੇ ਆਟੋ ਨਹੀਂ ਫਿਰਦੇ ਹੁੰਦੇ ਆਪਾਂ ਬੈਟਰੀਆਂ ਵਾਲੇ।
ਉਹ ਆਉਂਦਾ। ਨਾਲ ਦੀਆਂ ਸੰਗਤਾਂ ਆਰਾਮ ਕਰਦੀਆਂ ਹੋਈਆਂ ਰਸਤੇ 'ਚ।
ਹਾਂਜੀ।
ਤੇ ਲੈ ਲਿਆ ਕੰਮ ਹੁਣ ਤਾਂ ਆਪਾਂ?
ਬਹੁਤ ਵਧੀਆ ਲੱਗਿਆ ਵੀਰੇ, ਹੁਣ ਤਾਂ ਕੰਮ ਲੈ ਲਿਆ, ਨੇੜੇ ਹੀ ਆਪਾਂ। ਮੇਰੇ ਭਰਾ ਨਾਲ ਵਾਲੇ ਬੰਦੇ ਆ ਜਿਹੜੇ ਹੌਸਲੇ ਵਾਲੇ ਚਾਹੀਦੇ ਆ।
ਸਹੀ ਗੱਲ ਆ।
ਬਹੁਤ ਵਧੀਆ ਯਾਤਰਾ ਗਈ।
ਸਹੀ ਗੱਲ ਆ ਬਈ।
ਕੁੱਲੂ, ਮਨਾਲੀ, ਸ਼ਿਮਲਾ, ਆਹ ਕੁਫਰੀ ਕਾਫਰੀ, ਕਸ਼ਮੀਰ ਛੱਡ ਕੇ ਨਾ ਇੱਕ ਵਾਰ ਸਾਲ 'ਚ ਜ਼ਰੂਰ ਆਓ ਵੀਰੇ।
ਸਹੀ ਗੱਲ ਆ ਬਈ।
ਤੁਹਾਡੀ ਬਾਡੀ ਦਾ ਚੈੱਕਅਪ ਆ ਜਿਹੜਾ ਬਿਲਕੁਲ ਫ੍ਰੀ 'ਚ ਹੁੰਦਾ ਇੱਥੇ ਆ ਕੇ।
ਤੇ ਦੇਖਿਆ ਜਾਵੇ ਬਈ ਆਪਣੇ ਸਿੱਖ ਕੌਮ ਦੀ ਅਸਲੀ ਟਰੈਕਿੰਗ ਤੇ ਅਸਲੀ ਯਾਤਰਾ ਹਨਾ, ਪੈਦਲ ਯਾਤਰਾ ਜਿਹੜੀ ਸਹੀ ਗੱਲ ਆ ਬਈ, ਸਹੀ ਗੱਲ।
ਸਭ ਤੋਂ ਵੱਡੀ ਯਾਤਰਾ ਇਹ ਆਪਣੀ। ਪੈਦਲ ਟਰੈਕਿੰਗ ਯਾਤਰਾ ਜਿਹੜੀ ਆਪਾਂ ਕਰਦੇ ਆ ਨਾ।
ਸਹੀ ਗੱਲ ਆ ਬਈ।
ਕਿਤੇ ਕਿੱਧਰ ਵਗ ਗਏ, ਕਿੱਧਰ ਵਗ ਗਏ, ਇਹਦੇ ਨਾਲੋਂ ਵੱਡੀ ਯਾਤਰਾ ਕਿਤੇ ਨਹੀਂ ਵੀਰੇ।
ਸਹੀ ਗੱਲ ਆ ਬਈ।
ਦੁਬਾਰਾ ਜਨਮ ਹੁੰਦਾ ਬੰਦੇ ਦਾ ਜਿਹੜਾ ਇਹ ਯਾਤਰਾ ਕਰ ਲੈਂਦਾ।
ਹੇਮਕੁੰਟ ਪਰਬਤ ਹੈ ਜਾਂ ਹਨਾ, ਸੱਚੀ ਗੱਲ ਆ ਗੁਰੂਆਂ ਦੀ।
ਬਿਲਕੁਲ, ਬਿਲਕੁਲ, ਬਿਲਕੁਲ ਵੀਰੇ, ਬਹੁਤ ਵਧੀਆ।
ਸੰਗਤਾਂ ਵਾਪਸੀ ਕਰ ਰਹੀਆਂ ਜਿਹੜੀਆਂ ਯਾਤਰਾ ਕਰਕੇ ਇਹ ਗੋਬਿੰਦ ਘਾਟ ਤੱਕ ਜਾ ਰਹੀਆਂ ਨੇ। ਇਹੀ ਕਹਿੰਦੇ ਆ ਬਈ ਕਿ ਕੋਈ ਵੀ ਯਾਤਰੀ ਆਉਂਦਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ ਤਾਂ ਪੈਦਲ ਜਦੋਂ ਚੱਲਦੇ ਆ ਆਪਾਂ, ਯਾਤਰਾ ਸ਼ੁਰੂ ਹੁੰਦੀ ਆ ਤਾਂ ਹੌਲੀ ਹੌਲੀ ਰੁਕ ਕੇ ਆਓ ਹਨਾ, ਆਰਾਮ ਕਰਕੇ, ਕੋਈ ਤੇਜ਼ੀ ਨਹੀਂ। ਰਸਤੇ 'ਚ ਬਈ ਯਾਤਰੀ ਜਦੋਂ ਗੋਬਿੰਦ ਧਾਮ ਤੱਕ ਜਾਂਦੇ ਨੇ ਤਾਂ ਆਰਾਮ ਕਰਨ ਨੂੰ ਸ਼ੈੱਡ ਸੁੱਡ ਬਣੇ ਹੋਏ ਨੇ। ਚਲੋ ਕਈ ਵਾਰ ਮੌਸਮ ਖਰਾਬ ਹੁੰਦਾ, ਮੀਂਹ ਆ ਜਾਂਦਾ, ਤਾਂ ਯਾਤਰੀਆਂ ਦੇ ਬੈਠਣ ਲਈ ਪੂਰੇ ਪ੍ਰਬੰਧ ਆ। ਤੇ ਹੇਮਕੁੰਟ ਸਾਹਿਬ ਜਿਹੜੀ ਮੇਨ ਦਰਸ਼ਨ ਸਥਾਨ ਆ, ਉਹ 7 ਕਿਲੋਮੀਟਰ ਰਹਿ ਗਿਆ ਤੇ ਧਾਂਦਰੀਆ ਰਹਿ ਗਿਆ ਫਿਰ 1 ਕਿਲੋਮੀਟਰ। ਹੈਲੀਕਾਪਟਰ ਸੰਗਤਾਂ ਨੂੰ ਲੈ ਕੇ ਗੇੜੇ ਤੇ ਗੇੜਾ ਜੱਤ ਲਾ ਰਿਹਾ ਹੈਗਾ ਗੋਬਿੰਦ ਧਾਮ ਤੱਕਰ, ਹੈਲੀਪੈਡ ਬਣਿਆ ਹੋਇਆ। ਆਪਾਂ ਵੀ ਉੱਥੇ ਜਾ ਕੇ ਆਰਾਮ ਕਰਾਂਗੇ ਥੋੜਾ ਟਾਈਮ ਤੇ ਫਿਰ ਕਮਰਾ ਲੈ ਕੇ ਕਰਾਂਗੇ ਆਰਾਮ। ਲੋ ਵੀ ਪਹੁੰਚ ਗਏ ਹਾਂ ਗੋਬਿੰਦ ਧਾਮ ਦੇ ਬਿਲਕੁਲ ਨੇੜੇ ਤੇ ਆਹ ਥਾਂ ਤੇ ਹੈਲੀਪੈਡ, ਜਿਹੜੇ ਯਾਤਰੀ ਆਉਂਦੇ ਨੇ ਗੋਬਿੰਦ ਘਾਟ ਤੋਂ ਉੱਥੇ ਉਤਰਦੇ ਨੇ। ਦਿਖਾਉਂਦੇ ਆ ਤੁਹਾਨੂੰ। ਪਹੁੰਚ ਗਏ ਵੀ ਗੋਬਿੰਦ ਧਾਮ ਦੇ ਬਿਲਕੁਲ ਨੇੜੇ ਤੇ ਇੱਧਰ ਕੈਂਪ ਲੱਗੇ ਹੋਏ ਨੇ, ਕੈਂਪ ਬਣੇ ਹੋਏ ਨੇ ਤੇ ਆਹ ਹੈਲੀਪੈਡ ਬਣੇ ਹੋਏ ਨੇ ਦੋ। ਹੈਲੀਕਾਪਟਰ ਇੱਥੇ ਯਾਤਰੀਆਂ ਨੂੰ ਗੋਬਿੰਦ ਘਾਟ ਤੋਂ ਲੈ ਕੇ ਇੱਥੇ ਆ ਕੇ ਉਤਾਰਦੇ ਨੇ ਤੇ ਅੱਗੇ ਸੰਗਤ ਉਹ ਸਾਹਮਣੇ ਦਿਖ ਰਹੀ ਆ ਜਗ੍ਹਾ ਤੇ ਉੱਥੇ ਉਤਰ ਕੇ ਜਾਂਦੇ ਨੇ ਗੁਰਦੁਆਰਾ ਸਾਹਿਬ ਗੋਬਿੰਦ ਧਾਮ। ਲੋ ਵੀ ਪਹੁੰਚ ਗਏ ਆ ਗੋਬਿੰਦ ਧਾਮ ਤੇ ਜਿਹੜੇ ਵੀ ਵੀਰ ਘੋੜਿਆਂ ਤੇ ਆਉਂਦੇ ਨੇ ਉਹ ਇੱਥੇ ਰੁਕਦੇ ਨੇ। ਇਹ ਤੋਂ ਬਾਅਦ ਸੰਗਤ ਅੱਗੇ ਤੁਰ ਕੇ ਪਹੁੰਚਦੀ ਆ। ਦੇਖੋ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਆ ਪਿੰਡ ਆ ਗਿਆ ਤੇ ਚੱਲਦੇ ਆ ਗੁਰੂ ਘਰ।
ਕਮਰਾ ਵਗੈਰਾ ਦੇਖਦੇ ਹਾਂ ਬਸ, ਤੇ ਆਰਾਮ ਕਰਾਂਗੇ ਤੇ ਮਾਰਨਿੰਗ ਸਵੇਰੇ ਜਲਦੀ ਯਾਤਰਾ ਸ਼ੁਰੂ ਕਰਾਂਗੇ ਅੱਗੇ ਜਿਹੜੀ 6 ਕਿਲੋਮੀਟਰ ਰਹੇਗੀ। ਰਸਤੇ 'ਚ ਬਈ ਆਹ ਗੋਬਿੰਦ ਧਾਮ ਆ, ਪਹੁੰਚ ਗਏ ਆਪਾਂ। ਇੱਥੇ ਹੋਟਲ ਵਗੈਰਾ ਬਣੇ ਹੋਏ ਨੇ। ਤੇ ਜਿਹੜੀ ਮੇਨ ਚੜ੍ਹਾਈ ਹੈ ਕੱਲ੍ਹ ਨੂੰ 6 ਕਿਲੋਮੀਟਰ ਹੇਮਕੁੰਟ ਸਾਹਿਬ ਦੀ, ਕੱਲ੍ਹ ਨੂੰ ਯਾਤਰਾ ਸ਼ੁਰੂ ਕਰਾਂਗੇ ਸਵੇਰੇ ਜਲਦੀ। ਤੇ ਚੱਲਦੇ ਹੁਣ ਆਪਾਂ ਗੁਰੂ ਘਰ। ਗੁਰੂ ਘਰ ਪਹੁੰਚ ਗਏ ਬਈ, ਕਮਰਾ ਦੇਖਦੇ ਆ ਤੇ ਕਮਰਾ ਲੈ ਕੇ ਆਰਾਮ ਕਰਦੇ ਆ ਬਈ। ਤੇ ਬਾਕੀ ਆਰਾਮ ਕਰਕੇ ਵੀ ਸ਼ਾਮ ਨੂੰ ਕਰਾਂਗੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਪਹੁੰਚ ਚੁੱਕੇ ਆ ਤੇ ਕਮਰਾ ਦੇਖ ਕੇ ਇੱਧਰ ਕੱਲ੍ਹ ਨੂੰ ਯਾਤਰਾ ਸ਼ੁਰੂ ਕਰਾਂਗੇ। ਹੁਣ ਕਮਰਾ ਲੈ ਕੇ ਤੇ ਫਿਰ ਆਪਾਂ ਕਰਦੇ ਆਰਾਮ। ਆਪਾਂ ਖੜੇ ਹਾਂ ਜੀ ਗੋਬਿੰਦ ਧਾਮ ਤੇ ਕਰਾਉਣੇ ਦਰਸ਼ਨ ਸਾਰੇ ਗੁਰਦੁਆਰਾ ਸਾਹਿਬ ਦੇ। ਇੱਧਰ ਲੰਗਰ ਹਾਲ, ਉੱਪਰ ਹਾਲ ਬਣੇ ਹੋਏ ਨੇ ਰਿਹਾਇਸ਼ ਕਰਨ ਨੂੰ। ਸੰਗਤ ਆਰਾਮ ਕਰਦੀ ਹੋਈ ਜਿਹੜੀ ਪਹੁੰਚੀ ਆ ਥੱਲੇ ਤੋਂ। ਇਸ ਦਰਖਤ ਦਾ ਵੀ ਇੱਕ ਇਤਿਹਾਸ ਆ ਵੀਰੇ। ਜਦੋਂ 1937 ਵਿੱਚ ਇਸ ਧਰਤੀ 'ਚ ਸਰਵੈਣ ਕਰਦੇ ਸਮੇਂ ਬੰਗਾਲ ਸੈਂਪਰ ਦੇ ਹੌਲਦਾਰ ਮੋਦਨ ਸਿੰਘ ਜੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ, ਤਪ ਸਥਾਨ ਦਾ ਖੋਜ ਕੀਤੀ ਸੀ ਤੇ ਉਹ ਜੰਗਲੀ ਜਾਨਵਰਾਂ ਤੋਂ ਬਚਣ ਲਈ ਇਸ ਦਰਖਤ ਹੇਠ ਆ ਕੇ ਆਪਣਾ ਰਾਤ ਕੱਟਦੇ ਸੀ। ਸਮਾਂ ਸ਼ਾਮ ਦਾ 7:30 ਤੇ ਪਹਾੜਾਂ ਕਰਕੇ ਜਲਦੀ ਹਨੇਰਾ ਹੋ ਜਾਂਦਾ ਇੱਥੇ। ਸੰਗਤਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਜਿਹੜੇ ਉੱਪਰ ਤੋਂ ਵੀ ਯਾਤਰਾ ਕਰਕੇ ਆ ਰਹੇ ਨੇ ਤੇ ਇਸ ਵੇਲੇ ਰਸ਼ ਜ਼ਿਆਦਾ ਹੋ ਜਾਂਦਾ ਕਿਉਂਕਿ ਥੱਲੇ ਤੋਂ ਵੀ ਸੰਗਤ ਪਹੁੰਚ ਜਾਂਦੀ ਆ ਕਮਰੇ ਲੈਣ ਲਈ। ਤੇ ਉਧਰ ਸਾਹਮਣੇ ਵਾਲੀ ਸਾਈਡ ਤੋਂ ਕਮਰੇ ਮਿਲਦੇ ਆ ਤੇ ਡਿਸਪੈਂਸਰੀ ਬਣੀ ਵੀ ਆ। ਤੇ ਕੀਰਤਨ। ਇੱਧਰ ਚਾਹ ਦਾ ਲੰਗਰ ਚੱਲ ਰਿਹਾ ਤੇ ਅੰਦਰ ਪ੍ਰਸਾਦੇ ਪਾਣੀ ਦਾ ਸਕਦੇ ਆ, ਪ੍ਰਸਾਦਾ ਪਾਣੀ ਲੰਗਰ ਹਾਲ, ਗੁਰਦੁਆਰਾ ਸਾਹਿਬ ਗੋਬਿੰਦ ਧਾਮ ਦਾ ਲੰਗਰ ਹਾਲ।